ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਗੁਰਮਨ ਉੱਪਲ ਹੈ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਜਿੱਦਾਂ ਕਿ ਮੈਨੂੰ ਇੰਸਟਾਗ੍ਰਾਮ ਫੈਮਿਲੀ ਨੇ ਬਹੁਤ ਪਿਆਰ ਦਿੱਤਾ, ਬਹੁਤ ਸਪੋਰਟ ਕੀਤੀ।
Uppal Farm ਵਾਲੀ ਕੁੜੀ ਗੌਰੀ ਨੇ ਫੇਰ ਪਾ ਦਿੱਤੀ ਧੱਕ, ਕਰ ਦਿੱਤੇ ਸਾਰੇ ਹੈਰਾਨ, ਲਾਈਵ ਆ ਕੇ ਕਰ ਦਿੱਤਾ ਵੱਡਾ ਖੁਲਾਸਾ। ਜੀ ਹਾਂ ਦੋਸਤੋ, Uppal Farm ਵਾਲੀ ਕੁੜੀ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ। ਕੁਝ ਸਮਾਂ ਪਹਿਲਾਂ ਇਸ ਦੀਆਂ ਗਲਤ ਵੀਡੀਓਜ਼ ਲੀਕ ਹੋਈਆਂ ਸਨ, ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਤੂਫਾਨ ਮਚਾ ਦਿੱਤਾ ਸੀ। ਲੋਕਾਂ ਨੇ ਇੱਕ ਪਾਸੇ ਇਸ ਨੂੰ ਬਹੁਤ ਜ਼ਿਆਦਾ ਸਪੋਰਟ ਕੀਤਾ ਸੀ ਤੇ ਦੂਜੇ ਪਾਸੇ ਇਸ ਦੇ ਰਾਜੀਨਾਮੇ ਨੂੰ ਲੈ ਕੇ ਵੀ ਵਿਰੋਧ ਦੇਖਣ ਨੂੰ ਮਿਲਿਆ। ਪਰ ਹੁਣ ਫਿਰ ਗੌਰੀ ਨੇ ਆਪਣੀ ਵਾਪਸੀ ਕਰ ਲਈ ਹੈ ਤੇ ਇਸ ਵਾਰੀ ਵੀ ਸਭ ਨੂੰ ਹੈਰਾਨ ਕਰ ਦਿੱਤਾ। ਹਾਲ ਹੀ ਵਿੱਚ ਉਸਨੇ ਲਾਈਵ ਆ ਕੇ ਆਪਣੇ ਫੈਨਜ਼ ਨਾਲ ਵੱਡੀਆਂ ਗੱਲਾਂ ਸਾਂਝੀਆਂ ਕੀਤੀਆਂ। ਤੁਹਾਨੂੰ ਦੱਸ ਦਈਏ ਕਿ ਵੀਡੀਓ ਵਾਇਰਲ ਹੋਣ ਤੋਂ ਪਹਿਲਾਂ ਗੌਰੀ ਇੰਸਟਾਗ੍ਰਾਮ ਅਤੇ YouTube ਤੇ ਵਲੌਗ ਪਾਉਂਦੀ ਸੀ ਤੇ ਉਸਦੇ ਕਾਫੀ ਚੰਗੇ ਫਾਲੋਅਰ ਵੀ ਸਨ। ਪਰ ਜਦੋਂ ਸਾਰੀ ਇਹ ਕੰਟਰੋਵਰਸੀ ਚੱਲੀ ਤਾਂ ਉਸਨੇ ਆਪਣੇ ਸਾਰੇ ਸੋਸ਼ਲ ਮੀਡੀਆ ਅਕਾਊਂਟ ਬੰਦ ਕਰ ਦਿੱਤੇ। ਹੁਣ ਉਸਨੇ ਮੁੜ ਇਹਨਾਂ ਪਲੇਟਫਾਰਮਾਂ ਤੇ ਵਾਪਸੀ ਕੀਤੀ ਹੈ ਤੇ ਆਪਣੇ ਚਾਹਣ ਵਾਲਿਆਂ ਨੂੰ ਇੱਕ ਵੀਡੀਓ ਰਾਹੀਂ ਵੱਡੀ ਅਪੀਲ ਵੀ ਕੀਤੀ ਹੈ ਅਤੇ ਸਭ ਦਾ ਧੰਨਵਾਦ ਕੀਤਾ ਹੈ ਤੇ ਕਿਹਾ ਹੈ ਕਿ ਮੈਥੋਂ ਬਹੁਤ ਜ਼ਿਆਦਾ ਵੱਡੀ ਗਲਤੀ ਹੋ ਗਈ ਤੇ ਦੁਬਾਰਾ ਮੈਂ ਇਹ ਗਲਤੀ ਨਹੀਂ ਦੁਹਰਾਵਾਂਗੀ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਉਹ ਵੀਡੀਓ ਜਿਸ ਦੇ ਵਿੱਚ ਉਹਨੇ ਲੋਕਾਂ ਨੂੰ ਅਪੀਲ ਕੀਤੀ ਹੈ ਤੇ ਆਓ ਦੇਖਦੇ ਹਾਂ ਪੂਰੀ ਵੀਡੀਓ। ਵੀਡੀਓ ਦੇਖਣ ਤੋਂ ਬਾਅਦ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੇ ਤੁਸੀਂ ਸਾਡਾ ਚੈਨਲ ਵੀ ਨਹੀਂ ਸਬਸਕ੍ਰਾਈਬ ਕੀਤਾ ਹੋਇਆ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਲਿਓ। ਤੇ ਆਓ ਦਿਖਾਉਂਦੇ ਹਾਂ ਤੁਹਾਨੂੰ ਹੁਣ ਗੌਰੀ ਦੀ ਉਹ ਵੀਡੀਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਗੁਰਮਨ ਉੱਪਲ ਹੈ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਜਿੱਦਾਂ ਕਿ ਮੈਨੂੰ ਇੰਸਟਾਗ੍ਰਾਮ ਫੈਮਿਲੀ ਨੇ ਬਹੁਤ ਪਿਆਰ ਦਿੱਤਾ, ਬਹੁਤ ਸਪੋਰਟ ਕੀਤੀ, ਸੋ ਸਾਰਿਆਂ ਦੇ ਕਹਿਣ ਤੇ ਮੈਂ ਆਪਣਾ ਫਾਈਨਲੀ YouTube channel ਬਣਾ ਲਿਆ ਐਂਡ ਆਪਾਂ ਇੱਥੇ ਹੁਣ ਵਲੌਗਸ ਪਾਇਆ ਕਰਾਂਗੇ। ਸੋ ਅੱਜ ਦੇ ਦਿਨ ਆਪਾਂ ਕੀ ਕਰ ਰਹੇ ਹਾਂ? ਅੱਜ ਆਪਾਂ ਜਾ ਰਹੇ ਹਾਂ ਜੱਗੇ ਬੌਸ ਜੀ ਕੋਲ ਆਪਣਾ ਟਰੈਕਟਰ 3630 ਰਾਕਟ ਨਿਊ ਹਾਲੈਂਡ ਉਹਨਾਂ ਨੂੰ ਉੱਥੇ ਛੱਡਣ ਵੀ ਮੋਡੀਫਿਕੇਸ਼ਨ ਲਈ। ਸੋ ਆਪਾਂ ਤੁਹਾਨੂੰ ਮਿਲਦੇ ਹਾਂ ਤੇ ਦੱਸਦੇ ਹਾਂ ਕੀ ਹੁੰਦਾ ਅੱਗੇ। ਵਲੌਗ 'ਚ ਐਂਡ ਤੱਕ ਜੁੜੇ ਰਹੋ।